ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਰੋੜੀ ਕਪੂਰੇ ਦੇ ਵਿੱਚ। ਰੋੜੀ ਕਪੂਰਾ ਪਿੰਡ ਆ ਜਿਹੜਾ ਮਿੱਤਰੋ, ਇਹ ਜਦੋਂ ਤੁਸੀਂ ਕੋਟ ਕਪੂਰੇ ਤੋਂ ਜੈਤੋ ਵਾਲੀ ਸੜਕ ਫੜੋਗੇ ਨਾ, ਤੇ ਉਸ ਸੜਕ ਦੇ ਉੱਤੇ ਜੈਤੋ ਤੋਂ ਪੰਜ ਸੱਤ ਕਿਲੋਮੀਟਰ ਪਿੱਛੇ ਪੰਪ ਆਉਂਦਾ ਵਾ ਇੱਕ ਭਾਰਤ ਪੈਟਰੋਲੀਅਮ, ਉਹਦੇ ਨਾਲ ਬਿਲਕੁਲ ਕਰਕੇ ਸੜਕ ਮੁੜਦੀ ਆ ਤੇ ਉਹ ਆਉਂਦੀ ਆ ਮੱਤੇ ਪਿੰਡ ਦੇ ਵਿੱਚ, ਤੇ ਮੱਤੇ ਪਿੰਡ ਦੇ ਵਿੱਚੋਂ ਸਿੱਧੀ ਸੜਕ ਆਉਂਦੀ ਆ ਜਿਹੜੀ ਉਹ ਰੋੜੀ ਕਪੂਰੇ ਪਿੰਡ ਦੇ ਵਿੱਚ ਆਉਂਦੀ ਆ। ਜਿਹੜਾ ਇਸ ਪਿੰਡ ਨੂੰ ਬਈ ਫਰੀਦਕੋਟ ਹੀ ਲੱਗਦਾ ਨਾ?
ਹਾਂ ਜੀ, ਫਰੀਦਕੋਟ।
ਫਰੀਦਕੋਟ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ। ਤੇ ਇਹਨਾਂ ਪਿੰਡਾਂ ਦੇ ਵਿੱਚ ਐਤਕੀ ਵੀ ਵੋਟਾਂ ਦਾ ਸਿਲਸਿਲਾ ਜਿਹੜਾ ਉਹ ਵੀ ਕਾਫੀ ਮੁਰਝਾਇਆ ਹੋਇਆ, ਕਿਉਂਕਿ ਵੀ ਮਿੱਤਰੋ ਐਮਪੀ ਉਂਪੀ ਦਾ ਇਲੈਕਸ਼ਨ ਚੱਲੀ ਜਾਂਦੇ ਆ। ਤੇ ਹੁਣ ਬਾਈ ਗੱਲ ਆਪਾਂ ਤਾਂ ਕਰਨੀ ਆ ਗਾਂ ਦੀ, ਤੇ ਆਪਾਂ ਇਲੈਕਸ਼ਨਾਂ ਤੋਂ ਲੈਣਾ ਕੀ ਆ ਬਾਈ, ਆਪਾਂ ਤਾਂ ਕਰਕੇ ਖਾਣ ਵਾਲੇ ਬੰਦੇ ਆ। ਤੇ ਆਪਾਂ ਤਾਂ ਇਹ ਗਾਂ ਦੇ ਬਾਰੇ ਡਿਟੇਲ ਜਾਣਨੀ ਆ ਵੀ ਕੀ ਡਿਟੇਲ ਆ ਇਹਦੀ, ਕਿੰਨੇ ਦਿਨਾਂ ਦੀ ਕੱਚੀ ਆ, ਕਿਹੜਾ ਸੂਆ ਵਾ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ ਜੀ।
ਸਿਹਤਾਂ ਘਰ ਪਰਿਵਾਰ ਜੀ? ਚਲੋ ਸ਼ੁਕਰ ਆ। ਬਾਈ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਜਸਕਰਨ ਸਿੰਘ।
ਜਸਕਰਨ ਸਿੰਘ, ਸਨ ਆਫ ਵੀਰੇ?
ਸੁਖਦੇਵ ਸਿੰਘ ਜੀ।
ਸੁਖਦੇਵ ਸਿੰਘ। ਬਾਈ ਜਸਕਰਨ, ਫਿਰ ਘਰ ਦੇ ਪਸ਼ੂ ਰੱਖੇ ਹੋਏ ਆ ਇਹ?
ਹਾਂ ਜੀ, ਘਰ ਦੇ।
ਤਿੰਨ ਚਾਰ ਹੀ ਆ ਹੈ?
ਹਾਂ ਜੀ।
ਠੀਕ ਆ ਬਾਈ। ਤੇ ਜਿਹੜੀ ਵੈੜ ਵੇਚਣੀ ਆ ਬਾਈ, ਫਿਰ ਇਹ ਘਰੇ ਹੀ ਤਿਆਰ ਕੀਤੀ ਹੈ?
ਹਾਂ ਜੀ, ਘਰੇ ਤਿਆਰ ਕੀਤੀ।
ਵੱਛੀ ਨਿੱਕੀ। ਠੀਕ ਆ ਬਾਈ। ਇਹ ਕਿੰਨੀ ਉਮਰ ਹੋ ਗਈ ਹੋਊਗੀ ਬਾਈ ਇਹਦੀ?
ਇਹ ਦੰਦਾਂ ਦੀ ਚੌਗੀ ਹੋ ਗਈ।
ਦੰਦਾਂ ਦੀ ਚਾਰ ਦੰਦ ਹੋ ਗਈ।
ਹਾਂ ਜੀ।
ਦਿਨ ਕਿੰਨੇ ਪਏ ਆ ਬਾਈ ਇਹਦੇ ਹਜੇ?
ਛੇ ਸੱਤ ਦਿਨ ਲੈ ਜੂਗੀ।
ਛੇ ਸੱਤ ਦਿਨ ਲੈ ਜੂਗੀ।
ਹਾਂ ਜੀ।
ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਵੀਹ ਬਾਈ ਲੀਟਰ ਦੁੱਧ ਸੀਗਾ ਜੀ।
ਇਹਦੀ ਮਾਂ ਦਾ ਹੈ?
ਹਾਂ ਜੀ।
ਠੀਕ ਆ ਬਾਈ, ਠੀਕ ਆ। ਤੇ ਬਾਈ ਫਿਰ ਹੁਣ ਟੀਕੇ ਟੂਕੇ ਦਾ ਤਾਂ ਪਤਾ ਨਹੀਂ ਹੋਣਾ ਆਪਾਂ ਨੂੰ ਹਨਾ?
ਟੀਕਾ ਆਪਾਂ ਊਂ ਚੰਗਾ ਹੀ ਭਰਾਇਆ ਜੀ।
ਠੀਕ ਆ। ਤੇ ਇਹਦਾ ਆਪਦਾ ਤਾਂ ਨਹੀਂ ਪਤਾ ਹੋਣਾ ਵੀ ਕਿਹੜੇ ਦੀ ਇਹ ਹਨਾ?
ਹਾਂ ਜੀ, ਐਂ ਤਾਂ ਨਹੀਂ।
ਠੀਕ ਆ ਬਾਈ। ਕੀ ਰੇਟ ਕਰਾਂਗੇ ਬਾਈ ਆਪਾਂ ਇਹਦਾ?
ਇਹਦਾ ਇੱਕ ਪੰਜ ਕਰਦੇ ਜੀ।
ਇੱਕ ਪੰਜ ਮਾਨਤਾਨ ਇਹਦੇ ਵਿੱਚੋਂ ਜੀ ਠੀਕ ਹੈ।
ਹੋ ਜੂਗਾ ਜੀ ਮਾਨਤਾਨ ਕਰ।
ਕੱਢਿਓ ਬਾਹਰੋਂ, ਤੋਰਿਓ ਮਾੜਾ ਜਿਹਾ। ਲੈ ਵੀ ਮਿੱਤਰੋ, ਪਹਿਲਾ ਸੂਆ ਵਹਿੜ ਆ, ਚਾਰ ਦੰਦ ਦਾ ਮੂੰਹੋਂ, ਸੂਣ ਦੇ ਵਿੱਚ ਹਜੇ ਦਿਨ ਕੱਢਦੀ ਆ ਕਰਮਾਂ ਵਾਲੀ, ਕਿਉਂਕਿ ਦਿਨ ਇੰਨੇ ਟੌਰਾਂ ਨਾਲ ਮੇਰਾ ਮਨ ਕਹਿੰਦਾ ਦੋ ਚਾਰ ਦਿਨ ਲੈ ਜਾਣੇ ਆ ਹਜੇ। ਤੇ ਲੇਵਾ ਲੂਵਾ ਪੱਟਾਂ ਦੇ ਸੰਨ ਨਾਲ ਐਨ ਬਣਾਈ ਫਿਰਦੀ ਆ, ਫਸੀ ਫਿਰਦੀ। ਲਿਆਓ ਜੀ ਮੋੜ ਦਿਓ। ਗੋਲ ਮਟੋਲਾ ਜਿੰਨੀ ਹੈਗੀ ਆ, ਲੇਵਾ ਲੂਵਾ ਵਧੀਆ ਤਿਆਰ ਕੀਤਾ ਹੋਇਆ। ਬਾਹਲਾ ਨਹੀਂ ਤਾਂ ਅਠਾਰਾਂ ਵੀਹ ਕਿਲੋ ਦੁੱਧ ਇਹਨੇ ਕਰਮ ਵਾਲੀ ਨੇ ਦੇ ਜਾਣਾ ਮਿੱਤਰੋ ਪਹਿਲੇ ਸੂਏ ਦੇ ਵਿੱਚ ਹੀ। ਤੇ ਜਦੋਂ ਨੂੰ ਫਿਰ ਇਹਨੇ ਦੂਜੇ ਸੂਏ ਛੇ ਦੰਦ ਜਵਾਨ ਹੋਣਾ, ਤੇ ਉਦੋਂ ਨੂੰ ਫਿਰ ਇਹਨੇ ਕੱਦ ਵੀ ਕਰ ਜਾਣਾ ਤੇ ਗਾਈਆਂ ਵੱਡੀਆਂ ਦੇ ਵਿੱਚ ਐਂਟਰੀ ਵੀ ਮਾਰ ਜਾਣੀ ਆ, ਤੇ ਪੱਚੀ ਛੱਬੀ ਕਿਲੋ ਵਾਲੀ ਵੈੜ ਦੂਜੇ ਸੂਏ ਨੂੰ ਬਣ ਜੂਗੀ। ਕਹਿਣ ਤੋਂ ਭਾਵ ਇਹ ਆ ਵੀ ਸੌਦਾ ਘਾਟੇ ਵਾਲਾ ਨਹੀਂ, ਵਾਧੇ ਵਾਲਾ ਵਾ। ਰੇਟ ਇਹਦਾ ਇੱਕ ਲੱਖ ਪੰਜ ਹਜ਼ਾਰ ਰੁਪਈਆ ਮਾਲਕਾਂ ਨੇ ਤੈਅ ਕੀਤਾ ਵਾ, ਤੇ ਉਹਦੇ ਵਿੱਚੋਂ ਬਾਈ ਮਾਣ ਤਾਣ ਤੁਹਾਡਾ ਹੋ ਜਾਊਗਾ, ਗੱਲਬਾਤ ਕਰ ਲਿਓ। ਘਰੇਲੂ ਪਰਿਵਾਰ ਦੇ ਕੋਲੇ ਵਹਿੜ ਆ, ਵੀ ਕੋਈ ਵਪਾਰ ਲੈਣ ਦਾ ਕੰਮ ਨਹੀਂ। ਘਰੇ ਬਾਈ ਉਹਨਾਂ ਦੇ ਦੁੱਧ ਪੀਣ ਨੂੰ ਪਸ਼ੂ ਰੱਖੇ ਹੋਏ ਆ ਤਿੰਨ ਕੁ, ਤੇ ਉਹਨਾਂ ਦੇ ਵਿੱਚੋਂ ਇਹ ਵਹਿੜ ਤਿਆਰ ਹੋਈ ਆ ਤੇ ਇਹ ਵੇਚਣੀ ਲਾਤੀ ਆ। ਇਹਨੂੰ ਖਰੀਦਣ ਦੇ ਲਈ ਰੋੜੀ ਕਪੂਰੇ ਪਿੰਡ ਦੇ ਵਿੱਚ ਆਉਣਾ ਪੈਣਾ, ਤੇ ਜ਼ਿਲ੍ਹਾ ਫਰੀਦਕੋਟ ਦਾ ਇਹ ਪਿੰਡ ਆ, ਮੱਤੇ ਦੇ ਨੇੜੇ ਰਹਿ ਗਿਆ ਕਰਕੇ ਮਿੱਤਰੋ। ਜੈਤੋ ਅੱਠ ਸੱਤ ਕਿਲੋਮੀਟਰ ਹੀ ਦੂਰ ਹੋਣਾ ਇੱਥੋਂ ਨਾ ਜੀ?
ਹਾਂ ਜੀ, ਇੰਨਾ ਕਿ ਸੱਤ ਕੀ ਹੈ ਜੀ।
ਹਾਂ, ਜੈਤੋ ਸੱਤ ਕੁ ਕਿਲੋਮੀਟਰ ਦੀ ਦੂਰੀ ਤੇ ਜੈਤੋ ਆ ਮਿੱਤਰੋ।
ਤੇ ਗੱਲਬਾਤ ਲਈ ਨੰਬਰ ਨੋਟ ਕਰ ਲਓ ਬਾਈ, ਨੰਬਰ ਦੱਸਿਆ ਜੇ ਕਿਹੜਾ?
ਚੁਰਾਨਵੇਂ ਛੇ ਸੌ ਉਨਾਹਠ ਜੀ,
ਚੁਰਾਨਵੇਂ ਛੇ ਸੌ ਉਨਾਹਠ
ਜ਼ੀਰੋ ਅਠਵੰਜਾ ਜ਼ੀਰੋ ਚਾਰ।
ਜ਼ੀਰੋ ਅਠਵੰਜਾ ਜ਼ੀਰੋ ਚਾਰ।
ਹਾਂਜੀ,
ਜੇ ਮਿੱਤਰੋ ਇਸ ਨੰਬਰ ਤੇ ਤੁਸੀਂ ਗੱਲਬਾਤ ਕਰਨੀ ਆ, ਇੱਕ ਵਾਰੀ ਨੰਬਰ ਮੈਂ ਫੇਰ ਦੱਸ ਦਿੰਦਾ ਤੁਹਾਨੂੰ ਬਾਈ, ਦੱਸੀਏ ਮਾੜਾ। ਚੁਰਾਨਵੇਂ ਜੀ,
ਚੁਰਾਨਵੇਂ ਛੇ ਸੌ ਉਨਾਹਠ ਜ਼ੀਰੋ ਅਠਵੰਜਾ ਜ਼ੀਰੋ ਚਾਰ ਜੀ।
ਇਸ ਨੰਬਰ ਤੇ ਤੁਸੀਂ ਕਰਨੀ ਆ ਮਿੱਤਰੋ ਬਾਈ ਨਾਲ ਗੱਲਬਾਤ। ਤੇ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਇੱਕ ਚੈਨਲ ਤੇ ਨਹੀਂ, ਅਸੀਂ ਤਿੰਨ ਤਿੰਨ ਚੈਨਲਾਂ ਤੇ ਵੀਡੀਓ ਪਾਉਣੇ ਆ, ਇਹ ਵੀ ਗੱਲ ਨਾਲ ਦੀ ਨਾਲ ਯਾਦ ਰੱਖਿਆ ਕਰੋ। ਧੰਨਵਾਦ, ਸ਼ੁਕਰੀਆ, ਚਾਹੁੰਦੇ ਰਹੋ।